ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਤੁਹਾਡਾ ਜਿਹੜਾ ਦੂਜਾ ਸਵਾਲ ਸੀਗਾ, ਮੈਨੂੰ ਬਹੁਤ ਸਾਰੇ ਕੁਐਸਚਨ ਆ ਰਹੇ ਸੀ ਕਿ ਤੁਹਾਡੀਆਂ ਬੇਲਾਂ ਵਾਲੀਆਂ ਸਬਜ਼ੀਆਂ ਦੇ ਜਿਹੜੇ ਫੁੱਲ ਹੈ ਉਹ ਸੁੱਕ ਕੇ ਝੜ ਜਾਂਦੇ ਹੈ ਜਾਂ ਉਹ ਉਹਨਾਂ ਦਾ ਜਿਹੜਾ ਫਲ ਹੁੰਦਾ ਹੈ ਉਹ ਸੁੱਕ ਜਾਂਦਾ ਹੈ ਤੇ ਜੋ ਪ੍ਰੋਪਰ ਫਲ ਨਹੀਂ ਬਣਦਾ। ਉਹਦਾ ਇੱਕ ਵੱਡਾ ਰੀਜ਼ਨ ਹੈ ਕਿ ਤੁਹਾਡੇ ਫੁੱਲਾਂ ਦੀ ਜਿਹੜੀ ਜਿਹੜਾ ਫੀਮੇਲ ਫੁੱਲ ਆ ਉਹਦੀ Pollination ਨਹੀਂ ਹੁੰਦੀ। ਤੇ ਉਹਦੇ ਕੋ ਉਹਦੇ ਲਈ ਆਪਣੇ ਕੋਲ ਦੋ ਸੋਲੂਸ਼ਨ ਹੈ, ਤੇ ਉਹ ਹੈਗੇ ਆ ਕਿ ਇੱਕ ਤਾਂ ਆਪਾਂ ਹੈਂਡ ਨਾਲ ਹੈਲਪ Pollination ਕਰ ਦਿੰਦੇ ਆ, ਹੈਂਡ ਟੂ ਹੈਂਡ Pollination ਹੋ ਜਾਂਦੀ ਹੈ, ਤੇ ਦੂਜੀ Pollination ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਆ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਫੁੱਲ ਬੇਲ ਤੇ ਫੁੱਲ ਆਏ ਹੋਏ ਆ ਤੇ ਮੇਲ ਫੁੱਲ ਹੈ। ਮੇਲ ਫੁੱਲ ਦਾ ਕੋਈ ਉਹ ਨਹੀਂ ਹੁੰਦਾ, ਇਹ ਚਾਹੇ ਝੜ ਜੇ ਕੋਈ ਦਿੱਕਤ ਨਹੀਂ ਹੈ, ਪਰ ਜਦੋਂ ਫੀਮੇਲ ਫੁੱਲ ਆਉਂਦਾ ਉਹਦੇ ਤੇ ਥੋੜਾ ਜਿਹਾ ਫਲ ਲੱਗਿਆ ਹੁੰਦਾ ਹੈ, ਉਹਦੀ ਪਹਿਚਾਣ ਇਹ ਹੈ। ਆਪਾਂ ਮੇਲ ਫੁੱਲ ਤੇ ਫੀਮੇਲ ਫੁੱਲ ਦੀ Pollination ਕਰਾਣੀ ਹੁੰਦੀ ਹੈ, ਜਿਸ ਦੇ ਨਾਲ ਕਿ ਫਲ ਤਿਆਰ ਹੁੰਦਾ ਅੱਗੇ। ਤੇ ਹੁਣ ਆਪਾਂ ਦੇਖਦੇ ਹਾਂ ਕਿ ਜਿਹੜਾ ਨੈਚੁਰਲ ਪ੍ਰੋਸੈਸ ਹੈ ਉਹ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਤੇ ਹੈਂਡ ਟੂ ਹੈਂਡ ਵਾਲਾ ਵੀ ਪ੍ਰੋਸੈਸ ਦੱਸਣਾ ਸੀ, ਪਰ ਮੇਰਾ ਇਸ ਟਾਈਮ ਕੋਈ ਫੀਮੇਲ ਫੁੱਲ ਨਹੀਂ ਆਇਆ ਹੋਇਆ ਮੇਰੇ ਪੌਦੇ ਤੇ, ਪਰ ਮੈਂ ਤੁਹਾਨੂੰ ਨੈਚੁਰਲ ਪ੍ਰੋਸੈਸ ਦੱਸ ਦਿੰਦੀ ਹਾਂ ਕਿਵੇਂ ਉਹ ਕਰਨਾ ਹੈ। ਤੇ ਉਹਦੇ ਨਾਲ ਤੁਹਾਡਾ ਆਪਣਾ ਕੋਈ ਰੋਲ ਨਹੀਂ ਰਹੇਗਾ, ਨੈਚੁਰਲ ਪ੍ਰੋਸੈਸ ਖੁਦ ਹੀ ਹੁੰਦਾ ਰਹੇਗਾ, ਉਸ ਦੇ ਨਾਲ ਤੁਹਾਡਾ ਕੋਈ ਵੀ ਫੁੱਲ ਝੜੇਗਾ ਨਹੀਂ ਤੇ ਤੁਹਾਡਾ ਜੋ ਫਲ ਹੈ ਉਹ ਪ੍ਰੋਪਰ ਗਰੋਥ ਕਰੂਗਾ। ਤੇ ਦੋਸਤੋ, ਤੁਸੀਂ ਕੀ ਕਰਨਾ ਹੈ, ਉਹਦੇ ਲਈ ਤੁਸੀਂ ਫੁੱਲਾਂ ਦੇ ਬੂਟੇ ਲੈ ਕੇ ਆਣੇ ਆ, ਜਿਵੇਂ ਕਿ ਗੇਂਦਾ ਹੋ ਗਿਆ, ਨਾਰਮਲੀ ਮਿਲ ਜਾਂਦਾ ਆਰਾਮ ਨਾਲ, ਦੁਪਹਿਰ ਖਿੜੀ ਹੋ ਗਈ। ਇਹ ਬੂਟੇ ਲੈ ਕੇ ਤੁਸੀਂ ਇਹਨਾਂ ਨੂੰ ਲਗਾਉਣਾ ਹੈ। ਤੇ ਲਗਾਉਣ ਦਾ ਪ੍ਰੋਸੈਸ, ਮਿੱਟੀ ਦੀ ਇੱਕ ਵੀਡੀਓ ਮੈਂ YouTube ਤੇ ਪਹਿਲਾਂ ਬਣਾ ਕੇ ਪਾ ਚੁੱਕੀ ਹਾਂ, ਉਹਦੇ ਵਿੱਚ ਤੁਸੀਂ ਮਿੱਟੀ ਦੇਖ ਸਕਦੇ ਹੋ ਕਿਵੇਂ ਆਪਾਂ ਤਿਆਰ ਕਰਨੀ ਹੈ। ਤੇ ਦੂਜਾ ਫਿਰ ਆਪਾਂ ਕਰਾਂਗੇ, ਪਹਿਲਾਂ ਗਮਲੇ ਦੇ ਵਿੱਚ ਦੋ ਹੋਲ ਕਰਾਂਗੇ ਜਿਹੜੇ ਕਿ ਪਾਣੀ ਦੇ ਡਰੇਨੇਜ ਵਾਸਤੇ, ਤੇ ਉਸ ਤੋਂ ਬਾਅਦ ਆਪਾਂ ਫਿਰ ਇਹਨਾਂ ਦੇ ਵਿੱਚ ਮਿੱਟੀ ਫਿਲ ਕਰਾਂਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਗਮਲਿਆਂ ਦੇ ਵਿੱਚ ਮੈਂ ਪੌਦੇ ਲਗਾ ਦਿੱਤੇ ਆ ਫੁੱਲਾਂ ਵਾਲੇ, ਤੇ ਆਪਾਂ ਇਹਨਾਂ ਨੂੰ ਨਾ ਬਿਲਕੁਲ ਬੇਲਾਂ ਵਾਲੇ ਪੌਦਿਆਂ ਦੇ ਨਾਲ ਰੱਖਾਂਗੇ ਐਦਾਂ ਜੇ ਕਰਕੇ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਵਿੱਚ ਖੁੱਲ ਕੇ ਪਾਣੀ ਵੀ ਦਵਾਂਗੇ ਤਾਂ ਕਿ ਇਹ ਸੈੱਟ ਹੋ ਜਾਣ। ਐਦਾਂ ਕਰਕੇ ਆਪਾਂ ਇਹਨਾਂ ਨੂੰ ਇਹਨਾਂ ਦੇ ਕੋਲ ਰੱਖਾਂਗੇ।
ਤੋਂ ਫੁੱਲ ਲਗਾਉਣ ਦਾ ਜਿਹੜਾ ਮੇਨ ਕਾਰਨ ਹੈ, ਉਹ ਇਹ ਹੈ ਕਿ ਜਿੰਨੇ ਵੀ ਭੋਰੇ, ਮਧੂਮੱਖੀਆਂ, ਤਿਤਲੀਆਂ ਹਨ, ਉਹ ਤੁਹਾਡੇ ਫੁੱਲਾਂ ਵੱਲ ਤੇ ਤੁਹਾਡੇ ਗਾਰਡਨ ਵੱਲ ਆਕਰਸ਼ਿਤ ਹੋਣਗੀਆਂ ਤੇ ਜਿਸ ਦੇ ਨਾਲ ਉਹ ਤੁਹਾਡੀ ਬੇਲ ਵਾਲੇ ਮੇਲ ਤੇ ਫੀਮੇਲ ਦੋਨੋਂ ਫੁੱਲਾਂ ਤੇ ਬੈਠਣਗੀਆਂ, ਜਿਸ ਦੇ ਨਾਲ ਕਿ ਇਹ Pollination ਕਰਨਗੀਆਂ। ਇਹ ਇੱਕ ਨੈਚੁਰਲ ਪ੍ਰੋਸੈਸ ਹੋਊਗਾ ਤੇ ਦੋਸਤੋ, ਇਸ ਦੇ ਨਾਲ ਤੁਹਾਡੀ ਜਿਹੜੀ ਸਮੱਸਿਆ ਹੈ ਫੁੱਲ ਡਿੱਗਣ ਦੀ, ਉਹ ਵੀ ਹੱਲ ਹੋ ਜਾਏਗੀ। ਤੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ।